ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਸੂਰੇ ਵਾਲੇ ਪਹੁੰਚੇ ਸੀਗੇ ਜੀ, ਮੜਾਕ ਦੇ ਨਾਲ ਆ ਜੀ ਪਿੰਡ। ਬਾਈ ਨੇ ਅੱਗੇ ਵੀ ਇੱਕ ਦਿਨ ਫੋਨ ਕੀਤਾ ਸੀਗਾ, ਗਾਂ ਬਾਈ ਨੇ ਲਈ ਆ ਜੀ। ਬਾਈ ਨੂੰ ਮੈਂ ਆਉਣ ਸਾਰ ਦੱਸਤਾ ਸੀਗਾ ਵੀ ਇਹਦੇ ਕਿੱਟ ਲੱਗੀ ਵੀ ਆ ਗਾਂ ਦੇ। ਤੇ ਚਲੋ ਕੋਈ ਐਡੀ ਗੱਲ ਨਹੀਂ, ਅੰਦਾਜ਼ਾ ਹੋ ਜਾਂਦਾ ਜੀ, ਲੇਵੇ ਦੇ ਵਲਾਂ ਤੋਂ ਹੋ ਜਾਂਦਾ ਤੇ ਪਸ਼ੂ ਦੇ ਅੰਦਰ ਹੱਥ ਪਾ ਕੇ ਹੋ ਜਾਂਦਾ। ਤੇ ਇਹ ਗਾਂ ਅੱਜ ਇੰਨੀਆਂ ਸਾਫ਼ ਤਾਰਾਂ ਕਰ ਰਹੀ ਹੈ ਜੀ, ਦੇਖੋ ਤੁਸੀਂ ਜਦੋਂ ਹੱਥ ਪਾਉਣੇ ਆ ਤੇ ਪਸ਼ੂਆਂ ਤੇ ਵੀ ਗਾਂ ਚੜ ਰਹੀ ਹੈ। ਤੇ ਪਰ ਬਾਹਲਾ ਤਾਂ ਨਹੀਂ ਮੈਂ ਕਹਿ ਸਕਦਾ, ਤੇ 85% ਇਹ ਗਾਂ ਗੱਭਣ ਆ ਜੀ। ਬਾਈ ਨੂੰ ਇਹ ਚੀਜ਼ ਦੱਸੀ ਆ ਵੀ ਇਹ 85% ਗੱਭਣ ਹੋਊਗੀ ਗਾਂ। ਕੱਲ ਨੂੰ ਇਹਦਾ ਲੈਬੋਰਟਰੀ ਟੈਸਟ ਕਰਾ ਲਾਂਗੇ, ਟਾਈਮ ਥੋੜਾ ਹੋਇਆ ਜੀ। ਠੀਕ ਹੈ, ਦੋ ਕਾਰਨ ਹੋ ਸਕਦੇ ਆ ਜੀ ਇਹ ਗਾਂ ਦੇ, ਜਾਂ ਤਾਂ ਇਹ ਜਿੰਨੇ ਕੁ ਟਾਈਮ, ਇੰਨਾ ਕੁ ਟਾਈਮ ਹੀ ਦੱਸਿਆ ਬਾਈ ਤੁਸੀਂ, 2 ਕੁ ਮਹੀਨੇ ਆ ਨਾ, 2 ਮਹੀਨਿਆਂ ਦੇ ਕਰੀਬ ਮੈਨੂੰ ਲੱਗਦੀ ਹੈ ਜੀ ਇਹ ਗੱਭਣ ਹੋਊਗੀ। ਠੀਕ ਹੈ, ਜਾਂ ਤਾਂ ਇਹ ਗੱਭਣ ਹੈ 100, ਮੰਨ ਕੇ ਚਲੋ 85% 100% ਹੀ ਗੱਭਣ ਹੈ, ਤੇ ਜਾਂ ਇਹਦੇ ਪਾਣੀ ਭਰਦਾ ਹੋਊਗਾ, ਬਸ ਦੋ ਚੀਜ਼ਾਂ ਇਹਦੀਆਂ। ਤੇ ਪਰ ਇਹ ਕੰਡੀਸ਼ਨ 'ਚ ਇਹਨੇ ਰਹਿਣਾ ਨਹੀਂ ਕਿ ਤਾਰਾਂ ਜਿੰਨੀਆਂ ਮਰਜ਼ੀ ਸਾਫ਼ ਕਰੀ ਜਾਵੇ। ਬਾਈ ਨੂੰ ਮੈਂ ਇਹ ਚੀਜ਼ ਦੱਸੀ ਹੈ, ਦੇਖੋ ਤਾਰਾਂ ਜਮਾਂ ਜਦੋਂ ਮੈਂ ਹੱਥ ਪਾਇਆ ਥੱਲੇ ਲੱਗਦੀਆਂ ਸੀ। ਪਰ ਇਹ ਮੈਨੂੰ ਜਿੱਥੋਂ ਤੱਕ ਮੇਰਾ ਅੰਦਾਜ਼ਾ, ਕੱਲ ਨੂੰ ਇਹ ਗੱਲ ਕਲੀਅਰ ਹੋ ਜੂਗੀ ਆਪਾਂ ਨੂੰ ਕੱਲ ਜਾਂ ਪਰਸੋਂ ਤੱਕ। ਇਹ ਗਾਂ 100 ਬਾਈ ਦੀ ਗੱਭਣ ਦੱਸ ਕੇ ਗਿਆ। ਇਹ ਗਾਂ ਦਾ ਬਾਡੀ weight ਹੀ ਮੈਂ ਬਾਈ ਨੂੰ ਦੱਸਤਾ ਸੀ। ਇੱਕ ਇਹ ਅਨੀਮਿਕ ਆ, ਦੇਖੋ ਖੂਨ ਇਹ ਚ ਜਮਾਂ ਹੈ ਨਹੀਂ। ਬਾਈ ਕਹਿੰਦਾ ਵੀ ਬਹੁਤ ਸਪਲੀਮੈਂਟ ਪਾਤੇ ਪਰ ਗਾਂ ਰਾਜੀ ਨਹੀਂ ਹੁੰਦੀ ਗੀ। 24 ਕਿਲੋ ਦੁੱਧ ਤੁਸੀਂ 24 ਕਿਲੋ ਦੁੱਧ ਇਹਨੇ ਦਿੱਤਾ ਜੀ। ਜਰਸੀ ਦਾ ਕ੍ਰਾਸ ਹੈ, HF ਤੇ ਜਰਸੀ ਦਾ ਕ੍ਰਾਸ ਆ, ਤਾਂ ਥੋੜੀ ਜਿਹੀ ਹਾਈਟ ਜ਼ਿਆਦਾ ਆਈ ਹੈ। ਤੇ ਕਈ ਵਾਰੀ ਆਪਾਂ HF ਤੇ ਜਰਸੀ ਸੀਮਨ ਭਰਾ ਲੈਂਦੇ ਆ, ਉਦੋਂ ਆਉਂਦਾ ਇਹੋ ਜਿਹਾ ਬੱਚਾ। ਤੇ ਜ਼ਿਆਦਾ ਜਰਸੀ 'ਚ ਪੈਂਦੀ ਹੈ ਵੈੜ, ਕੱਦ ਥੋੜਾ ਜਿਹਾ HF ਵਾਲਾ ਲੱਗਦਾ ਤੇ ਪੰਜਾਬ ਵਾਲੀ ਜਰਸੀ ਵੀ ਕਹਿ ਸਕਦੇ ਆਪਾਂ ਇਹਨੂੰ। ਤੇ ਅਨੀਮਿਕ ਕਰਕੇ ਗਾਂ ਜ਼ਿਆਦਾ ਇਹਦਾ ਖੂਨ ਨਹੀਂ ਵੱਧ ਰਿਹਾ, ਤੇ ਉਹਦੇ ਕਰਕੇ ਵੀ ਇਹਨੂੰ ਕੋਈ ਪਾਊਡਰ ਵੀ ਨਹੀਂ ਲੱਗਣਾ, ਤੇ ਅੰਦਰੋਂ ਵੀ ਗਾਂ ਐ ਜਮਾਂ ਖਤਮ ਹੋਈ ਪਈ ਹੈ ਜੀ। ਤੇ ਉਹ ਬਾਈ ਸ਼ਾਇਦ ਦਾ ਨਾਂ ਲੈ ਕੇ ਨਹੀਂ ਗੱਲ ਕਰ ਰਹੇ, ਨਾ ਆਪਾਂ ਕਿਸੇ ਨੂੰ ਨਿੰਦ ਰਹੇ ਆ। ਵੈਸੇ ਮੈਂ ਕਹਿੰਦਾ ਵੀ ਐ ਕਈ ਵਾਰੀ ਥੋੜੀ ਜਿਹੀ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ। ਹੁਣ ਇਹ ਉਸ ਹਿਸਾਬ ਨਾਲ ਉਹਦੇ ਟੀਕਾ ਭਰਾਉਣ ਲੱਗੇ ਸੀ ਅੱਜ, ਪਰ ਆਪਾਂ ਕੁਛ ਨਹੀਂ ਕੀਤਾ, ਨਾ ਦਵਾਈ ਭਰੀ ਹੈ। ਤੇ ਕੋਈ 20-25 ਕਿਲੋਮੀਟਰ ਆਪਾਂ ਨੂੰ ਪਿੰਡ ਪੈਂਦਾ, ਪਰ ਕੋਈ ਐ ਲਾਲਚ ਨਹੀਂ ਗਾ ਵੀ ਕੁਛ ਨਾ ਕੁਛ ਕਰਕੇ ਹੀ ਜਾਣਾ ਜੀ, ਕੋਈ ਲੋੜ ਨਹੀਂ ਸੀਗੀ ਕੁਛ ਵੀ ਕਰਨ ਦੀ। ਮੈਂ ਬਾਈ ਨੂੰ ਕਿਹਾ ਵੀ ਵੇਟ ਕਰੋ, ਤੇ ਇਹ ਗਾਂ ਦਾ ਸਪਲੀਮੈਂਟ ਬਾਈਆਂ ਨੂੰ ਲਿਖ ਕੇ ਦੇਵਾਂਗੇ। ਮਿੱਟੀ ਤਾਂ ਨਹੀਂ ਖਾਂਦੀ ਬਾਈ?
ਨਹੀਂ, ਮਿੱਟੀ ਮੁੱਟੀ ਨਹੀਂ ਖਾਂਦੀ।
ਡੀਵੋਰਮਿੰਗ ਕਦੇ ਕੀਤੀ ਆ?
ਹਾਂ।
ਮਲੱਪਾਂ ਦੀ ਦਵਾਈ ਲਿਆਈ ਪੁੱਤ।
ਹਾਂ।
ਕਿੰਨੇ ਟਾਈਮ ਬਾਅਦ ਦੇ ਦਿੰਦੇ ਆ ਦਵਾਈ?
ਉਹ ਵੀ 3 ਮਹੀਨੇ ਗੋਲੀ, 3 ਮਹੀਨੇ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਇਹ 1.5 ਸਾਲ।
ਬਹੁਤ ਚਿਰ ਹੋ ਗਿਆ ਯਾਰ, ਹੈਂ।
ਰਹੀ ਨਹੀਂ, ਬਹੁਤ ਡਾਕਟਰਾਂ ਨੂੰ ਵਿਖਾਈ ਪਈ।
ਤੇ ਰਹੂਗੀ ਬਾਈ, ਅੰਦਰੋਂ ਸਹੀ ਨਹੀਂ ਗਾ, ਓਨਾ ਚਿਰ ਰਹਿਣੀ ਨਹੀਂ। ਦੇਖੋ ਬਾਡੀ weight ਹੀ ਨਹੀਂ ਪੂਰਾ ਨਾ ਇਹਦਾ।
ਠੀਕ। ਜਿਹੜੇ ਬੰਦੇ ਤੋਂ ਲਿਆਏ ਸੀ ਨਾ।
ਹੁਣ ਇਹ ਜਦੋਂ ਮੈਂ ਕੋਈ ਮਾਨ ਨਹੀਂ ਕਰਦਾ ਵੀ ਮੈਂ ਹੀ ਡਾਕਟਰ ਹਾਂ, ਜਦੋਂ ਇਹ ਮੰਨ ਕੇ ਚੱਲ ਹੀਟ ਚ ਆਊਗੀ, ਤੁਹਾਨੂੰ ਪਤਾ ਲੱਗੂਗਾ ਵੀ ਹੀਟ ਚ ਆਈ ਆ। ਪਰ ਹੀਟ 'ਚ ਉਦੋਂ ਆਊਗੀ ਜਦੋਂ ਇਹਦਾ weight ਪੂਰਾ ਹੋਣਾ, ਬਾਡੀ weight ਗਾਂ ਦੇ।
ਬਹਾਦਰਗੜ੍ਹੋਂ ਲਿਆਏ ਸੀ ਕਾਕੂ।
ਹਾਂ, ਇਹਨੂੰ ਸਪਲੀਮੈਂਟ ਦੀ ਲੋੜ ਹੈ।
ਟੀਕਾ ਭਰਾਇਆ ਸੀ ਪੰਜਾਂ ਦਿਨਾਂ, 5 ਦਿਨ ਹੀ ਹੋਏ ਸੀ ਤੇ ਉਸੇ ਟੀਕੇ ਦੀ ਰਹਿ ਗਈ ਉਦੋਂ ਇਹ।
ਅੱਛਾ, ਆਹ ਪਾਊਡਰ ਪਾਏ ਤੁਸੀਂ? ਅਲਬੈਂਡਾਜ਼ੋਲ ਹੈ। ਅਲਬੈਂਡਾਜ਼ੋਲ ਵੈਸੇ ਆਪਾਂ ਖਾਲੀ ਨੂੰ ਦਿੰਦੇ ਆ ਬਈ, ਗੱਭਣ ਨੂੰ ਨਹੀਂ ਦਿੱਤੀ ਜਾਂਦੀ ਗੀ। ਤੇ ਆਹ ਕੀਪਰ ਪਾਇਆ ਤੁਸੀਂ, ਹੈਂ? ਕਿਊਜ਼ਨ ਬੀ ਕਾਹਦੇ ਵਾਸਤੇ ਪਾਇਆ ਦੋ ਡੱਬੀਆਂ?
ਇਹਦਾ ਮੱਝ ਦੇ ਨਾ।
ਅੱਛਾ, ਇਹ ਮੱਝ ਦੇ।
ਉਹ ਹੁੰਦੇ ਸੀਗੇ।
ਇਹ ਉਹ ਮੌਕੇ ਮੂੰਹ ਹੁੰਦੇ ਹੋਣਗੇ ਜਾਂ ਕੋਈ ਵਿਆਈਆਂ ਹੋਣਗੀਆਂ ਉਹਦੇ ਵਾਸਤੇ, ਜ਼ਿੰਕ ਹੁੰਦਾ ਨਾ।
ਦਿੱਤੀ ਲੀਵਰ ਤੇ।
ਅੱਛਾ, ਗੋਟੂ ਲੈਬ DS। ਤੇ ਲੀਵਰ ਵਾਲਾ ਇਹਦਾ ਕੰਮ ਸਹੀ ਹੈ ਬਈ, ਗੋਹਾ ਸਹੀ ਹੈ ਨਾ? ਆਹ ਦੇਖੋ, ਲੀਵਰ 'ਚ ਜੇ ਕੋਈ ਪ੍ਰੋਬਲਮ ਆਊਗੀ, ਦਿੱਕਤ ਆਊਗੀ, ਦੇਖੋ ਤੁਸੀਂ ਉਦੋਂ ਮੋਕ ਮਾਰੂਗਾ ਪਸ਼ੂ। ਕੱਲੀ ਮੋਕ ਮਾਰਨਾ ਵੀ ਪਸ਼ੂ ਦੇ ਲਿਵਰ 'ਚ ਪ੍ਰੋਬਲਮ ਨਹੀਂਗੀ। ਜੇ ਮੋਕ 'ਚ ਤੂੜੀ ਆਵੇ, ਆਉਂਦੀ ਸੀ ਨਾ, ਹਾਂ, ਉਹ ਲਿਵਰ 'ਚ ਪ੍ਰੋਬਲਮ ਸੀਗੀ ਫਿਰ।
ਅਣਪਚੀ
ਹਾਂ, ਫਿਰ ਤੁਸੀਂ ਦਵਾਈ ਸਹੀ ਦਿੱਤੀ ਹੈ ਤੇ ਕੰਮ ਮੰਨ ਕੇ ਚੱਲੋ ਸੈੱਟ ਹੋ ਗਿਆ ਤੁਹਾਡਾ ਲਿਵਰ ਵਾਲਾ। ਪਰ ਇਹ 'ਚ ਹੁਣ ਖੂਨ ਦੀ ਕਮੀ ਕਰਕੇ ਦੇਖੋ ਥਣ ਇਹਦੇ ਜਮਾਂ ਪੀਲੇ ਹੋਏ ਵੇ ਆ ਜੀ। ਆਹ ਵੇਖੋ, ਚਿੱਟੇ ਹੀ ਹੋ ਗਏ ਸਮਝ ਲਓ ਹਨਾ।
ਹਾਂ, ਚਿੱਟੇ ਹੀ।
ਆਹ ਵੇਖੋ, ਇੱਥੋਂ ਪਤਾ ਲੱਗਦਾ। ਚਲੋ ਮਿੱਟੀ ਬਈ ਇਹਨੇ ਨਹੀਂ ਚਾਲੂ ਕੀਤੀ ਹੋਣੀ ਹਜੇ, ਇਹ ਚ ਖੂਨ ਮੰਨ ਕੇ ਚਲੋ ਹੋ ਸਕਦਾ 8-10 ਗ੍ਰਾਮ ਹੋਵੇ, ਪਰ ਇਹ ਘਟਦਾ ਘਟਦਾ ਘਟ ਜਾਂਦਾ, ਫਿਰ ਪਸ਼ੂ ਮਿੱਟੀ ਖਾਣ ਲੱਗ ਜਾਂਦਾ। ਜੇ ਇਹੋ ਜਿਹੀ ਗਾਂ ਦੇ ਚਿੱਚੜ ਲੱਗ ਗਏ, ਹੁਣ ਜਿਵੇਂ ਗਰਮੀ ਆ, ਚਿੱਚੜ ਲੱਗ ਗਏ, ਅਨੀਮਿਕ ਇਹ ਪਹਿਲਾਂ ਹੀ ਇਹਨੂੰ ਬੁਖਾਰ ਹੋਣ ਲੱਗ ਜਾਣਾ, ਮੈਲਾ ਮੂਤ ਜੂਗੀ ਗਾਂ। ਠੀਕ ਹੈ ਨਾ? ਜਦੋਂ ਪਸ਼ੂ ਕਮਜ਼ੋਰ ਆ, ਆਪਾਂ ਨੂੰ ਵੀ ਪਤਾ ਵੀ ਕੋਈ ਦਿੱਕਤ ਤਾਂ ਉਹਨੂੰ ਆਊਗੀ। ਇਹਦੇ ਚਿੱਚੜ ਲੱਗ ਗਏ, ਉਹਨਾਂ ਨੇ ਖੂਨ ਹੋਰ ਚੂਸ ਦੇਣਾ, ਮੈਲਾ ਮੂਤ ਗਈ, ਬਸ ਫਿਰ ਗਾਂ ਰਿਸਕ 'ਚ ਹੋ ਜਾਣੀ ਹੈ ਤੁਹਾਡੀ। ਠੀਕ ਹੈ, ਇਹ ਚੀਜ਼ ਦਾ ਇਹ ਤੇ ਧਿਆਨ ਰੱਖੋ। ਮੈਂ ਤੁਹਾਨੂੰ Vet ਬਲੱਡ ਲਿਖ ਕੇ ਦੇ ਕੇ ਜਾਂਦਾ, ਬਹੁਤ ਰਿਜ਼ਲਟ ਆਊਗਾ ਤੁਹਾਨੂੰ। 50-50 ml ਸਵੇਰ ਸ਼ਾਮ ਦਿਓ ਜੇ ਇਹਨੂੰ, ਸੈੱਟ ਹੋ ਜਾਊਗੀ ਗਾਂ ਤੁਹਾਡੀ। ਦੋ ਬਾਈ ਕੋਲੇ ਮੱਝਾਂ ਜੀ। ਆਹ ਮੱਝ ਬਾਈ ਕਹਿੰਦਾ ਸਾਹਨ ਤੋਂ ਰਹਿੰਦੀ, ਅਗਲੀ ਵਾਰੀ ਬਾਈ ਪੰਗਾ ਲਵਾਂਗੇ ਇਹਦੇ ਨਾਲ, ਗੱਭਣ ਕਰਾਂਗੇ ਟੀਕੇ ਤੇ ਹੀ।
ਅਸੀਂ ਤਾਂ ਆਪ ਭਾਲਦੇ।
ਨਹੀਂ, ਟੀਕੇ ਤੇ ਹੀ ਕਰਾਂਗੇ, ਰੱਬ ਸੁੱਖ ਰੱਖੇ, ਇਹਦੇ ਨਾਲ ਆਪਾਂ ਪੰਗਾ ਜ਼ਰੂਰ ਲਵਾਂਗੇ। ਇਹ ਜੇ ਪਸ਼ੂਆਂ ਦਾ ਮੈਨੂੰ ਬਹੁਤ ਆ ਵੀ ਜਿਹੜੇ ਅਗਲਾ ਕਹਿੰਦਾ ਵੀ ਸਾਹਨ ਤੋਂ ਹੀ ਰਹਿੰਦੀ ਹੈ। ਠੀਕ ਹੈ, ਇਹਦੇ ਆਪਾਂ ਦੋ ਸੀਮਨ ਇਕੱਠੇ ਲਾ ਕੇ ਹੋ ਜਾਊਗੀ ਗੱਭਣ, ਕੋਈ ਚੱਕਰ ਨਹੀਂ। ਰੈਂਕੇ ਬਣਦੀ ਹੈ।
ਇਹ ਤਾਂ ਮੈਂ ਦੱਸਦਾ, ਇਹ ਤਾਂ ਨਾ ਜਦੋਂ ਜਿਵੇਂ ਘੋੜੀਆਂ ਨਹੀਂ ਛਿੱਲੇ 'ਚ ਬਣਦੀਆਂ।
ਅੱਛਾ, 35 ਦਿਨਾਂ ਬਾਅਦ।
ਹਾਂ, ਇਹ ਜਦੋਂ ਮੈਲਾ ਸੱਟ ਕੇ ਜਦੋਂ ਮੁੜ ਕੇ ਸਾਫ਼ ਤਾਰਾਂ ਕਰਨ ਲੱਗ ਪੈਂਦੀ ਨਾ, ਫਿਰ 5-6 ਦਿਨ ਸਾਹਨ ਤੋਂ ਬਣਦੀ ਹੈ, ਫੇਰ ਜਾ ਕੇ ਰਹਿੰਦੀ ਹੈ।
ਕਿੰਨੇ ਵਾਰੀ ਟੀਕਾ ਭਰਾਇਆ ਸੀ ਇਹਦੇ ਤੁਸੀਂ, ਜੇ ਟੀਕਾ ਭਰਾਇਆ?
ਪਹਿਲਾਂ ਅਸੀਂ ਸਾਨੂੰ ਇਹ ਲਈ ਸੀ ਆਪਾਂ ਇਹ।
ਹਾਂ ਹਾਂ ਹਾਂ
ਪਹਿਲੇ ਸਾਲ ਅਸੀਂ ਇਹਦੇ 4-5 ਟੀਕੇ ਭਰਾਏ।
ਤੇ ਜਦੋਂ ਟੀਕਾ ਭਰਾਉਂਦੇ ਸੀ ਹੀਟ ਨਹੀਂ ਛੱਡਦੀ ਸੀ?
ਹਾਂ।
ਵੀ ਤਾਰਾਂ ਕਰੀ ਜਾਂਦੀ ਸੀ। ਤੇ ਸਾਹਨ ਤੋਂ ਕਿੰਨੇ ਦਿਨ ਬਣਾਉਣੇ ਆ?
6 ਦਿਨ।
6 ਦਿਨ।
ਇਹ ਹੁਣ ਤਿੰਨ ਸੂਏ ਸਾਡੇ ਕੋਲੇ ਹੋ ਗਈ, ਇਹ ਤਿੰਨ ਸੂਏ ਸਾਡੇ।
ਫਿਰ ਇਹ ਦਿੱਕਤ ਆ ਨਾ ਜੀ ਇਹਦੇ 'ਚ, ਕੋਈ ਨਹੀਂ, ਆਪਾਂ ਜਦੋਂ ਇਹਨੂੰ 15 ਤੋਂ 20 ਦਿਨ ਸੂਈ ਨੂੰ ਹੋ ਗਏ ਬਾਈ, ਉਦੋਂ ਮੈਨੂੰ ਦੱਸ ਦੀਂ ਬਾ ਤੇਰੀ ਮੱਝ ਦਾ ਹੱਲ ਹੋ ਜਾਊਗਾ, 100% ਹੱਲ ਹੋ ਜਾਊਗਾ। ਰੱਬ ਸੁੱਖ ਰੱਖੇ, ਇੱਕੇ ਟੀਕੇ ਤੇ ਗੱਭਣ ਕਰਾਂਗੇ। ਠੀਕ ਆ, ਗਾਂ ਤੇਰੀ 100% ਗੱਭਣ ਹੋਊਗੀ। ਗਾਂ ਤੂੰ ਆਪਾਂ ਲੈਬੋਰਟਰੀ ਟੈਸਟ ਕਰਾ ਲਾਂਗੇ, ਕਿਉਂ ਫਿਰ ਤੂੰ ਹੁਣ ਆਪਾਂ ਨੂੰ 15-20 ਦਿਨ ਤਾਂ ਵੇਟ ਕਰਨੀ ਪੈਣੀ ਆ। ਆਪਾਂ ਪਹਿਲੀ ਵਾਰੀ ਗਾਂ ਦੇ ਹੱਥ ਪਾਇਆ ਜੀ, ਤੇ ਆਪਾਂ ਨੂੰ ਇਹ ਚੀਜ਼ ਦਾ ਹਜੇ ਮੈਨੂੰ ਉਹਦੇ ਅੰਦਰ ਬਾਰੇ ਪਹਿਲਾਂ ਨਹੀਂ ਸੀ ਪਤਾ। ਹੁਣ ਮੈਂ ਅੱਜ ਚੈੱਕ ਕੀਤੀ ਆ, ਜੇ ਤਾਂ ਬੱਚਾ ਹੋਊਗਾ ਤਾਂ ਵੱਧ ਜਾਊਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇ ਤਾਂ ਬੱਚਾ ਹੋਇਆ ਉਹ ਵੱਧ ਜਾਊਗਾ, ਜੇ ਪਾਣੀ ਹੋਇਆ, ਫਲੂਇਡ ਹੋਇਆ, ਉਹ ਨਿਕਲ ਜਾਊਗਾ ਬਾਹਰ। ਠੀਕ ਹੈ, ਤੇ ਜਾਂ ਉੱਥੇ ਹੀ ਖੜਾ ਰਹੂਗਾ। 100% ਤਾਂ ਉਹ ਨਿਕਲ ਜਾਊਗਾ। ਠੀਕ ਹੈ, ਤੇ ਜੇ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੇਰਾ ਅੰਦਾਜ਼ਾ, ਅੱਜ ਤਾਈਂ ਕਦੇ ਗਲਤ ਨਹੀਂ ਗਿਆ, 100% ਗਾਂ ਤੁਹਾਡੀ ਗੱਭਣ ਨਿਕਲੂਗੀ। ਪਰ ਕਿੱਟ ਉਹਦੇ ਲੱਗੀ ਵੀ ਹੈ, ਕਿੱਟ ਬਾਅਦ ਪਸ਼ੂ ਗੱਭਣ ਹੋ ਜਾਂਦਾ। ਉਹਨਾਂ ਨੇ ਤੁਹਾਨੂੰ ਕਿੱਟ ਲਾ ਕੇ ਫੜਾਤੀ, ਉਹ ਦੁੱਧ ਤੇ ਆਈ ਨਹੀਂ ਹੋਣੀ। ਕਿਉਂ ਸਿਆਲ 'ਚ ਕਦੇ ਵੀ ਕਿੱਟ ਲਵਾਈ ਪਸ਼ੂ ਦੁੱਧ ਤੇ ਨਹੀਂ ਆਉਂਦਾ ਜਦੋਂ ਧੁੰਦਾਂ ਪੈਂਦੀਆਂ ਹੋਣ। ਤੇ ਇਹ ਗਰਮੀ 'ਚ ਇਦੂੰ 2 ਮਹੀਨੇ ਪਹਿਲਾਂ ਹੀ ਲਿਆਂਦੀ ਹੈ ਤੁਸੀਂ?
ਹਾਂ ਹਾਂ, ਤਾਂ
ਤੇ 2 ਮਹੀਨੇ ਪਹਿਲਾਂ ਲਿਆਂਦੀ ਤਾਂ ਮਹੀਨਾ ਪਹਿਲਾਂ ਉਹਨਾਂ ਨੇ ਕਿੱਟ ਲਵਾਈ ਹੋਊਗੀ। ਦੇਖ ਲਾ, ਉਦੋਂ ਫੁੱਲ ਠੰਡ ਸੀਗੀ।
ਹਾਂ।
ਹਨਾ, ਉਦੋਂ ਇਹ ਦੁੱਧ ਤੇ ਆਈ ਨਹੀਂ ਹੋਣੀ। ਸਿਆਲ 'ਚ ਬਹੁਤ ਘੱਟ ਚਾਂਸ ਹੁੰਦੇ ਆ, ਨਾਲੇ ਕਿੱਡੀ ਚੰਗੀ ਵਹਿੜ ਆ, ਫੁੱਲ ਬਰੀਡ ਆ, ਪਰ ਸਿਆਲ 'ਚ ਦੁੱਧ ਤੇ ਨਹੀਂ ਆਉਂਦੀ। ਇਹ ਗੱਲ ਦਾ ਧਿਆਨ ਰੱਖਿਆ ਕਰੋ ਵੀ ਜਦੋਂ ਕਿੱਟ ਲਵਾਉਣੀ ਆ ਪਸ਼ੂ ਦੇ, ਤੁਸੀਂ ਕਦੇ ਲਵਾਈ ਨਹੀਂ ਹੋਣੀ, ਪਰ ਜਦੋਂ ਕਿੱਟ ਲਵਾਉਣੀ ਆ ਜੀ, ਹਨਾ, ਦੁੱਧ ਵਾਲੇ ਟੀਕੇ, ਕੋਈ ਨੁਕਸਾਨ ਨਹੀਂ ਗਾ ਜੀ ਵੈਸੇ, ਕੋਈ ਚੱਕਰ ਨਹੀਂ। ਡਾਂਗਾਂ ਖਾਣ ਤੋਂ ਪਸ਼ੂ ਚੰਗਾ ਵੀ ਪਸ਼ੂ ਦੀ ਕਦਰ ਪੈਣ ਲੱਗ ਜਾਂਦੀ ਆ। ਪਰ ਜਦੋਂ ਕਿੱਟ ਲਵਾਉਣੀ ਆ, ਇਹ ਚੀਜ਼ ਦਾ ਧਿਆਨ ਰੱਖੋ ਵੀ ਮੌਸਮ ਆ ਜਿਹੜਾ, ਧੁੰਦ ਨਾ ਪੈਂਦੀ ਹੋਵੇ, ਠੰਡ ਨਾ ਹੋਵੇ, ਟੈਂਪਰੇਚਰ ਨਾਰਮਲ ਵਾਲੇ 'ਚ ਇਹ ਮੰਨ ਕੇ ਚੱਲੋ ਦੁੱਧ ਤੇ ਆਊਗੀ, ਨਹੀਂ ਨਹੀਂ ਆਉਣਾ ਇਹਨੇ ਦੁੱਧ ਤੇ। ਆਹ ਮੱਝ ਬਈ?
ਇਹ ਆਪਾਂ ਲਈ ਆ।
ਇਹ ਮੱਝ ਚੰਗੀ ਆ ਤੇਰੀ, ਹਨਾ?
ਇਹ 4 ਕੁ ਮਹੀਨਿਆਂ ਦੀ ਗੱਭ ਲਈ ਸੀ।
ਅੱਛਾ, ਹੁਣ ਕਿਵੇਂ ਆ? ਹੁਣ ਸੂਣ ਵਾਲੀ ਆ, ਨੇੜੇ ਆ?
ਮਹੀਨਾ ਕੁ, ਡੇਢ ਕੁ ਮਹੀਨਾ ਰਹਿ ਗਿਆ।
ਡੇਢ ਮਹੀਨਾ ਰਹਿ ਗਿਆ। ਇਹ ਮੱਝ ਦੀ ਸਿਹਤ ਵਧੀਆ ਤੇਰੀ ਦੀ, ਪਰ ਗਾਂ ਥੋੜੀ ਜਿਹੀ ਤੇਰੀ ਬਾਈ ਲਿੱਸੀ ਆ, ਤੇ ਗਾਂ ਵਾਸਤੇ ਤੈਨੂੰ ਮੈਂ ਸਪਲੀਮੈਂਟ ਦੱਸ ਕੇ ਜਾਨਾ। ਗਾਂ ਦਾ ਤੈਨੂੰ ਉਵੇਂ ਦੱਸਦੀ ਆ ਤੇਰੀ। ਉਹ ਬੱਚਾ?
ਉਹ ਵੀ ਇਸੇ ਦਾ ਹੀ ਹੈ, ਵੱਡੀ ਮੱਝ ਦਾ। ਇੱਕ ਕੱਟੀ ਸੀਗੀ ਤੇ ਉਹ ਵੇਚਤੀ ਇਹਨੇ ਗੱਡੀਆਂ।
ਨਹੀਂ, ਨੱਥ ਕਾਹਤੋਂ ਮਾਰੀ ਆ ਬਾਈ ਇਹਦੇ ਯਾਰ?
ਇਹ ਨਾ ਭੱਜਦੀ ਬਾਹਲਾ, ਡਰਦੀ ਹੈ।
ਭੱਜਦੀ ਬਾਹਲਾ।
ਨਹੀਂ, ਨੱਥ ਨਾ ਮਾਰੋ ਬਾਈ, ਨੱਥ ਨਾਲ ਗਰੋਥ ਰੁਕ ਜਾਂਦੀ ਹੈ।
ਅੱਛਾ।
ਨਹੀਂ, ਮੈਂ ਕੱਢ
ਦੇ।
ਨੱਥ ਕੱਢ ਦਿਓ, ਨੱਥ ਨਾਲ ਗਰੋਥ ਰੁਕ ਜਾਣੀ ਹੈ। ਸਾਰਾ ਦਿਨ ਪਸ਼ੂ ਨੇ ਪੀੜ 'ਚ ਹੀ ਰਹਿਣਾ।
ਹਾਂ, ਇਹ ਤਾਂ
ਹਨਾ, ਇਹ ਆਪਾਂ ਸੁੱਖ ਤਾਂ ਬਣਾ ਲਿਆ, ਪਰ ਨੱਥ ਤਾਂ ਗਾਵਾਂ ਦੇ ਵੀ ਨਹੀਂ ਮਾਰਨੀ ਚਾਹੀਦੀ ਮੇਰੇ ਹਿਸਾਬ ਨਾਲ।
ਸਹੀ ਹੈਗਾ।
ਹੁਣ ਆਪਣੇ ਨੱਕ 'ਚ ਸਾਰਾ ਦਿਨ ਕੁਛ ਨਾ ਕੁਛ ਪਾ ਕੇ ਰੱਖੇ ਯਾਰ, ਆਪਾਂ ਨੂੰ ਤਕਲੀਫ ਤਾਂ ਹੋਊਗੀ ਨਾ। ਇਹਦੇ ਨਾਲ ਇਹਦੀ ਗਰੋਥ ਰੁਕੂਗੀ। ਹੁਣ ਦੁੱਗਣੀ ਹੁੰਦੀ ਕੱਟੀ ਇੱਧਰ ਨੂੰ।
ਇੱਕ ਨਾ ਇਹਦੇ ਬਈ
ਹਾਂ, ਸੇਵਾ ਉਹਦੇ ਦੀ ਲਿੱਸੀ ਹੋਈ ਹੈ ਨਾ, ਲਿੱਸੀ ਹੋਊਗੀ, ਹੋਊਗੀ।
ਮਾੜੇ ਥਣਾਂ ਫੋਟ ਜੀ ਹੈ ਇਹਦੇ, ਅਸੀਂ ਰਬੜਾਂ ਚੜਾਈਆਂ ਸੀਗੀਆਂ।
ਹਾਂਜੀ।
ਛੇ ਸੀ ਥਣ ਇਹਦੇ।
ਉਦੋਂ ਦੀ ਲਿੱਸੀ ਹੋਈ ਆ, ਮੰਨਦਾ ਬਈ?
ਹਾਂ।
ਹੁਣ ਤਾਂ ਸਹੀ ਹੈ ਜੀ, ਹੁਣ ਸਹੀ ਹੈ ਥਣ, ਚਾਰ ਹੀ ਆ।
ਹਾਂ, ਨਹੀਂ, ਚੜਾਈ ਸੀ ਰਬੜ ਅਸੀਂ।
ਹਾਂ ਹਾਂ।
ਤੇ ਇੱਕ ਲੱਗਦਾ ਇਹ ਮਾੜਾ ਜਿਹਾ ਜ਼ਿਆਦਾ ਲੱਗਦਾ, ਮੈਂ ਤਾਂ ਇਹਨੂੰ ਦੁਬਾਰੇ ਨਾ ਚੜਾ ਦਈਏ।
ਨਹੀਂ, ਚੜਾ ਦਿਓ, ਜੇ ਛਾਂਗ ਆ ਤਾਂ ਚੜਾ ਦਿਓ, ਜੇ ਥਣ ਬਰਾਬਰ ਦਾ ਹੋਵੇ ਫਿਰ ਨਹੀਂ ਚੜਾਉਣੀ ਹੁੰਦੀ।
ਠੀਕ।
ਫਿਰ ਭਲਾ ਥਣ ਸਾਰੇ ਚੱਲਣ, ਪਰ ਫਿਰ ਦੂਜਾ ਥਣ ਖੜਨ ਦੇ ਚਾਂਸ ਹੁੰਦੇ ਆ। ਵੀ ਇਹ ਥਣ ਉਹਦੇ ਨਾਲ ਜਮਾਂ ਛੋਟੀ ਜਿਹੀ ਛਾਂਗ ਆ, ਫਿਰ ਤੁਸੀਂ ਰਬੜ ਚੜਾ ਸਕਦੇ ਆ। ਪਰ ਇਹਦੀ ਨੱਥ ਲਾਹ ਦਿਓ ਬਾਈ ਬਣਾ, ਜਦੋਂ ਮੈਂ ਅਗਲੀ ਵਾਰੀ ਹੋਵਾਂ ਤੇ ਨੱਥ ਨਾ ਹੋਵੇ, ਚੰਗਾ?
ਕੱਢ ਦਿਆਂਗੇ ਵੀ।
ਹਾਂ, ਇਹਦੀ ਗਰੋਥ ਨਹੀਂ ਹੋਣੀ ਯਾਰ ਵਿਚਾਰੀ ਦੀ। ਤੇ ਬਾਕੀ ਯਾਰ ਵੇਖੋ, ਸਾਰਾ ਦਿਨ ਪਸ਼ੂ ਨੇ ਦਰਦ 'ਚ ਰਹਿਣਾ ਹਨਾ। ਆ ਇਹਦੇ ਵੀ ਤੁਸੀਂ ਪਾਈ ਬੈਠੇ ਕਿ ਪਹਿਲਾਂ ਦੀ ਪਾਈ ਹੈ?
ਨਹੀਂ, ਅਸੀਂ ਪਾਈ ਸੀ। ਉਹ ਗਾਂ ਦੀ, ਉਹਦੇ ਪਹਿਲਾਂ ਹੀ ਪਾਈ ਸੀ।
ਇਹ ਆਮ ਹੈਗੀ ਆ, ਇੱਕ ਥਾੜੀ ਵੀ ਇੱਕ ਘਰ ਹੈਗਾ, ਉਹਦੇ ਵੀ ਪਾਈ ਆ ਉਹਨਾਂ ਦੇ ਘਰਾਂ ਦੇ। ਚਲੋ ਇਹ ਥੋੜਾ ਜਿਹਾ ਆਪਾਂ ਸੁੱਖ ਬਣਾ ਲਿਆ, ਪਰ ਨਹੀਂ ਪਾਉਣੀ ਚਾਹੀਦੀ ਹਨਾ, ਪਸ਼ੂ ਦੀ ਗਰੋਥ ਰੁਕਦੀ ਹੈ ਇਹਦੇ ਨਾਲ। ਆਹ ਕੱਟੀ ਤੇਰੀ ਉਹਦੇ ਨਾਲ ਲਿੱਸੀ ਵੀ ਹੋਈ ਹੋਊ ਬਈ, ਤੇ ਇਹਨੇ ਟਾਈਮ ਬਹੁਤ ਲੈ ਜਾਣਾ। ਉਹ ਟਾਈਮ ਮੰਨ ਕੇ ਚੱਲੋ ਜਿਹੜਾ ਜਦੋਂ ਤੁਸੀਂ ਨੱਥ ਪਾਈ ਆ ਉਸ ਟਾਈਮ ਚ ਆਉਣ ਨੂੰ। ਨੱਥ ਕੱਢ ਦਿਓ ਇਹਦੀ। ਤੇ ਦੁੱਗਣੀ ਸੀ ਤਾਂ ਹੀ ਹੈ ਨਾ ਫਿਰ ਬਈ, ਮੈਂ ਤੈਨੂੰ ਪਹਿਲਾਂ ਹੀ ਦੱਸਤਾ, ਆਪਾਂ ਕਿਹੜਾ ਤੈਨੂੰ ਪੁੱਛਿਆ, ਮੈਂ ਤੈਨੂੰ ਆਪ ਹੀ ਦੱਸਤਾ, ਇਹਦੀ ਨੱਥ ਕੱਢ ਦੇ, ਇਹਨਾਂ ਦਾ ਚੱਲ ਜੂਗਾ। ਚੱਲ ਪਾਈ ਬੈਠਾ ਤੇ ਪਾਈ ਬੈਠਾ, ਕੋਈ ਨਹੀਂ, ਇਹਨੇ ਕਿਹੜਾ ਦੁੱਧ ਘਟਣਾ, ਪਰ ਪੀੜ ਤਾਂ ਚਲੋ ਇਹਦੇ ਵੀ ਹੁੰਦੀ ਆ ਵਿਚਾਰੀ ਦੇ। ਇਹਦੇ ਵੀ ਕੱਢ ਦਿਓ, ਇਹਦੀ ਨੱਥ ਵੀ ਕੱਢੋ। ਇਹਦੀ ਨੱਥ ਵੀ ਕੱਢ ਦਿਓ ਬਈ, ਜੇ ਹੋ ਸਕਦਾ ਤਾਂ ਇਹਦੀ ਵੀ ਕੱਢ ਦਿਓ, ਪਰ ਇਹਦੀ ਜ਼ਰੂਰ ਨੱਥ ਕੱਢੋ ਹਨਾ ਕੱਟੀ ਦੀ। ਹਾਂ, ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਤੇ ਆਹ ਨੱਥ ਤੋਂ ਕਰਿਆ ਕਰੋ ਪਰਹੇਜ਼ ਜੀ, ਖਾਸ ਕਰ ਮੱਝਾਂ ਤੇ ਗਾਵਾਂ ਦੇ। ਤੇ ਚਲੋ ਬਲਦਾਂ ਦੇ ਤਾਂ ਆਪਾਂ ਨੂੰ ਮਜਬੂਰੀ ਹੁੰਦੀ ਹੈ ਵੀ ਆਪਾਂ ਉਧਰ ਨੂੰ ਜਾਂ ਇੱਧਰ ਨੂੰ ਰੱਸਾ ਸੱਟ ਕੇ ਪਸ਼ੂ ਨੂੰ ਮੋੜਨਾ ਹੁੰਦਾ, ਤੇ ਪਰ ਇਹ ਨਾ ਕਰਿਆ ਕਰੋ। ਧੰਨਵਾਦ ਜੀ।